ਹਾਂਜੀ, ਅੱਜ ਮੈਂ ਬਣਾਈ ਸੀ ਭੁਰਜੀ, ਉਹ ਵੀ ਆਲੂਆਂ ਦੀ। ਤੁਸੀਂ ਪਨੀਰ ਦੀ ਭੁਰਜੀ ਬੜੀ ਵਾਰੀ ਖਾਧੀ ਹੋਏਗੀ, ਅੰਡਿਆਂ ਦੀ ਵੀ ਖਾਧੀ ਹੋਏਗੀ, ਵੇਸਣ ਦੀ ਵੀ ਔਰ ਕਰੇਲਿਆਂ ਦੀ ਵੀ, ਬਟ ਜੋ ਆਲੂਆਂ ਦੀ ਭੁਰਜੀ ਬਣਦੀ ਹੈ ਨਾ, ਬਹੁਤ ਹੀ ਮਜ਼ੇ ਵਾਲੀ ਬਣਦੀ ਹੈ। ਔਰ ਜਿਸ ਰੈਸਪੀ ਨਾਲ ਅੱਜ ਮੈਂ ਬਣਾਈ ਹੈ, ਤੁਸੀਂ ਇੱਕ ਵਾਰੀ ਉਸ ਰੈਸਪੀ ਨਾਲ ਜ਼ਰੂਰ ਬਣਾ ਕੇ ਦੇਖਣਾ। ਤੁਸੀਂ ਆਲੂ ਤੇ ਬਹੁਤ ਵਾਰੀ ਖਾਧੇ ਹੋਣਗੇ, ਪਰ ਆਲੂਆਂ ਦੀ ਭੁਰਜੀ ਸ਼ਾਇਦ ਹੀ ਖਾਧੀ ਹੋਵੇ। ਅਗਰ ਖਾਧੀ ਹੈ ਤਾਂ ਕਮੈਂਟ ਜ਼ਰੂਰ ਕਰਕੇ ਦੱਸਣਾ ਕਿ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ। ਔਰ ਇੱਕ ਵਾਰੀ ਮੇਰੀ ਰੈਸਪੀ ਦੇ ਮੁਤਾਬਿਕ ਜ਼ਰੂਰ ਬਣਾਉਣਾ, ਬਹੁਤ ਹੀ ਟੇਸਟੀ ਬਣਦੀ ਹੈ। ਬੱਚਿਆਂ ਨੂੰ ਟਿਫਿਨ 'ਚ ਦਿਓ, ਹਸਬੈਂਡ ਨੂੰ ਟਿਫਿਨ 'ਚ ਦਿਓ, ਬ੍ਰੇਕਫਾਸਟ ਨਾਲ ਬਣਾਓ। ਅਗਰ ਘਰ 'ਚ ਕੋਈ ਸਬਜ਼ੀ ਨਹੀਂ ਹੈ, ਜਲਦੀ ਜਲਦੀ ਤੁਸੀਂ ਖਾਣਾ ਬਣਾਉਣਾ ਤੇ ਤੁਸੀਂ ਇਸ ਰੈਸਪੀ ਨੂੰ ਫਟਾਫਟ ਬਣਾ ਸਕਦੇ ਹੋ। ਦਸ ਮਿੰਟਾਂ 'ਚ ਹੀ ਬਣ ਜਾਂਦੀ ਹੈ ਬਿਲਕੁਲ। ਕੋਈ ਇਹਦੇ 'ਚ ਵਾਲ ਛਲ ਨਹੀਂ, ਕੋਈ ਤੜਕਾ ਨਹੀਂ ਲਾਉਣ ਦੀ ਜ਼ਰੂਰਤ ਹੈਗੀ ਔਰ ਸਿੰਪਲ ਬਿਲਕੁਲ ਰੈਸਪੀ ਹੈ। ਔਰ ਜ਼ਰੂਰ ਇੱਕ ਵਾਰੀ ਟਰਾਈ ਕਰਕੇ ਦੇਖਣਾ, ਠੀਕ ਹੈ ਜੀ? ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਮੈਂ ਰੈਸਪੀ ਸਟਾਰਟ ਕਰਨ ਲੱਗੀ ਹਾਂ ਤੇ ਤੁਸੀਂ ਇਸ ਨੂੰ ਧਿਆਨ ਨਾਲ ਸਟੈਪ ਬਾय ਸਟੈਪ ਦੇਖਣਾ ਔਰ ਬਿਲਕੁਲ ਸੇਮ ਐਸੇ ਤਰੀਕੇ ਨਾਲ ਬਣਾਉਣਾ, ਬਹੁਤ ਹੀ ਵਧੀਆ ਬਣੇਗੀ। ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਆਲੂ ਤੇ ਬਹੁਤ ਤਰ੍ਹਾਂ ਦੇ ਖਾਧੇ ਹੋਣੇ ਨੇ ਔਰ ਭੁਰਜੀ ਵੀ ਤੁਸੀਂ ਬਹੁਤ ਤਰ੍ਹਾਂ ਦੀ ਖਾਧੀ ਹੋਏਗੀ, ਬਟ ਮੈਂ ਜੋ ਅੱਜ ਭੁਰਜੀ ਬਣਾ ਰਹੀ ਹਾਂ ਆਲੂਆਂ ਦੀ, ਉਹ ਤੁਸੀਂ ਮੈਨੂੰ ਸ਼ਾਇਦ ਹੀ ਮੈਨੂੰ ਲੱਗਦਾ ਕਿ ਤੁਸੀਂ ਖਾਧੀ ਹੋਏਗੀ। ਅਗਰ ਬਣਾਈ ਹੈ ਤੇ ਕਮੈਂਟ ਜ਼ਰੂਰ ਤੁਸੀਂ ਦੱਸਣਾ। ਆਲੂਆਂ ਦੀ ਭੁਰਜੀ ਪਨੀਰ ਨੂੰ ਵੀ ਪਿੱਛੇ ਛੱਡਦੀ ਹੈ, ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਪਨੀਰ ਦੀ, ਵੇਸਣ ਦੀ, ਹੋਰ ਚੀਜ਼ਾਂ ਦੀ ਭੁਰਜੀ ਜਿਵੇਂ ਕਰੇਲਿਆਂ ਕਰੂਲਿਆਂ ਦੀ ਵੀ ਖਾਧੀ ਹੋਣੀ, ਬਟ ਅੱਜ ਜੋ ਮੈਂ ਰੈਸਪੀ ਦੇ ਨਾਲ ਆਲੂਆਂ ਦੀ ਭੁਰਜੀ ਬਣਾ ਰਹੀ ਹਾਂ, ਇੱਕ ਕਮਾਲ ਹੀ ਹੋ ਜਾਂਦਾ ਇਸ ਨੂੰ। ਜੇ ਤੁਸੀਂ ਤੁਹਾਨੂੰ ਘਰ ਵਿੱਚ ਕੋਈ ਸਬਜ਼ੀ ਨਹੀਂ ਲੱਭਦੀ ਤੇ ਤੁਸੀਂ। ਹਾਂਜੀ, ਹੈਲਦੀ ਕਿਚਨ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਦੋਂ ਕੋਈ ਘਰ ਵਿੱਚ ਸਬਜ਼ੀ ਨਾ ਮਿਲੇ ਤੇ ਸਭ ਤੋਂ ਬੈਸਟ ਤਰੀਕਾ ਹੈ ਕਿ ਆਲੂਆਂ ਦੀ ਭੁਰਜੀ। ਆਲੂਆਂ ਦੀ ਭੁਰਜੀ ਜਿਹੜੀ ਹੈ, ਭੁਰਜੀ ਤੇ ਤੁਸੀਂ ਕਈ ਤਰ੍ਹਾਂ ਖਾਧੀ ਹੋਏਗੀ, ਜਿਵੇਂ ਪਨੀਰ ਦੀ ਭੁਰਜੀ ਹੈ ਜਾਂ ਵੇਸਣ ਦੀ ਭੁਰਜੀ ਔਰ ਕਰੇਲਿਆਂ ਦੀ ਭੁਰਜੀ, ਬਟ ਜਿਹੜੀ ਆਲੂਆਂ ਦੀ ਭੁਰਜੀ ਬਣਦੀ ਹੈ ਨਾ, ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ। ਜਦੋਂ ਘਰ ਵਿੱਚ ਕੋਈ ਸਬਜ਼ੀ ਸਾਨੂੰ ਨਹੀਂ ਲੱਭਦੀ ਜਾਂ ਘਰ ਵਿੱਚ ਸਬਜ਼ੀ ਨਹੀਂ ਹੁੰਦੀ, ਮਾਰਕੀਟ ਤੋਂ ਲਿਆ ਲਿਆਉਣੀਆਂ ਭੁੱਲ ਜਾਂਦੇ ਹਾਂ, ਤੇ ਇੱਕਦਮ ਸਾਡੇ ਸਾਰਿਆਂ ਵਾਸਤੇ ਸਾਨੂੰ ਚਾਹੀਦਾ ਹੁੰਦਾ ਨਾਸ਼ਤੇ ਵਿੱਚ ਜਾਂ ਲੰਚ ਵਿੱਚ, ਤੇ ਤੁਸੀਂ ਉਸ ਟਾਈਮ ਆਲੂਆਂ ਦੀ ਭੁਰਜੀ ਬਣਾਓ, ਬਹੁਤ ਹੀ ਟੇਸਟੀ ਬਣਦੀ ਹੈ ਔਰ ਬਹੁਤ ਹੀ ਹੈਲਦੀ ਬਣਦੀ ਹੈ। ਇੱਕ ਵਾਰੀ ਬਣਾਓਗੇ ਤਾਂ ਬਾਰ-ਬਾਰ ਡਿਮਾਂਡ ਹੋਏਗੀ। ਇਸ ਤਰ੍ਹਾਂ ਤੁਸੀਂ ਆਲੂ ਬਰੀਕ ਬਰੀਕ ਕੱਟ ਲੈਣੇ ਨੇ ਤੇ ਉਸ ਤੋਂ ਬਾਅਦ ਧੋ ਕੇ, ਇਹ ਦੇਖੋ, ਮੈਂ ਸੁਕਾ ਲੈਣੇ ਚੰਗੀ ਤਰ੍ਹਾਂ ਟੋਕਰੀ 'ਚ ਪਾ ਕੇ। ਪਾਣੀ ਸੁੱਕ ਗਿਆ। ਇਹਦੇ 'ਚ ਪਾਣੀ ਬਿਲਕੁਲ ਵੀ ਨਹੀਂ ਰਹਿਣਾ ਚਾਹੀਦਾ, ਕਿਉਂਕਿ ਜਿਹੜੇ ਗਿੱਲੇ ਗਿੱਲੇ ਆਲੂ ਹੁੰਦੇ, ਮੋਇਸਚਰਾਈਜ਼ ਹੁੰਦਾ ਤੇ ਉਹ ਵਧੀਆ ਨਹੀਂ ਬਣਦੀ ਭੁਰਜੀ। ਬਿਲਕੁਲ ਸੁੱਕੇ ਆਲੂਆਂ ਦੀ ਭੁਰਜੀ ਬਹੁਤ ਵਧੀਆ ਬਣੇਗੀ। ਇਹਦੇ ਵਾਸਤੇ ਮੈਂ ਤਿੰਨ ਪਿਆਜ਼ ਲਏ ਨੇ ਔਰ ਹੱਥ ਦੇ ਨਾਲ ਕਟਿੰਗ ਕਰਨੀ ਹੈ, ਇਹਨੂੰ ਚੋਪ ਕਰਨਾ ਨਹੀਂ, ਚੋਪਰ ਦੇ ਵਿੱਚ ਨਹੀਂ ਕਰਨਾ, ਕਿਉਂਕਿ ਉਹ ਬਹੁਤ ਬਰੀਕ ਹੋ ਜਾਂਦੇ ਨੇ।
ਉਹ ਫਿਰ ਮਜ਼ਾ ਨਹੀਂ ਆਉਂਦਾ ਖਾਣ ਦਾ, ਠੀਕ ਹੈ ਜੀ। ਇਸ ਤਰ੍ਹਾਂ ਹੀ ਤੁਹਾਡੇ ਕਰੰਚੀ ਕਰੰਚੀ ਹੋਣੇ ਚਾਹੀਦੇ ਨੇ ਪਿਆਜ਼। ਔਰ ਟਮਾਟਰ ਵੀ ਮੈਂ ਦੋ ਲਏ ਨੇ, ਹਰੀਆਂ ਮਿਰਚਾਂ ਦੋ ਲਈਆਂ ਨੇ। ਤੁਸੀਂ ਆਪਣੀ ਮਰਜ਼ੀ ਮੁਤਾਬਿਕ ਮਿਰਚਾਂ ਵੱਧ ਵੀ ਲੈ ਸਕਦੇ ਹੋ, ਬਟ ਮੈਂ ਦੋ ਮਿਰਚਾਂ ਲਈਆਂ, ਠੀਕ ਹੈ ਜੀ। ਹੁਣ ਸਟਾਰਟ ਕਰਦੇ ਹਾਂ ਰੈਸਪੀ ਔਰ ਬੜੇ ਧਿਆਨ ਨਾਲ ਦੇਖਣਾ ਰੈਸਪੀ ਨੂੰ। ਹਾਂਜੀ, ਕੜਾਈ ਗਰਮ ਹੋ ਚੁੱਕੀ ਹੈ ਦੇਖੋ, ਤੇ ਘੱਟ ਤੋਂ ਘੱਟ ਇੱਕ ਕੜਛੀ ਤੁਸੀਂ ਤੇਲ ਦੀ ਪਾਣੀ ਹੈ, ਕਿਉਂਕਿ ਤੇਲ ਵਿੱਚ ਜਿਹੜੇ ਆਲੂ ਨੇ ਬਹੁਤ ਹੀ ਟੇਸਟੀ ਬਣਦੇ ਨੇ। ਘੱਟ ਤੋਂ ਘੱਟ ਇੱਕ ਕੜਛੀ ਤੇਲ ਦੀ ਪਾਣੀ ਹੈ ਜੇ ਕਿਲੋ ਆਲੂ ਨੇ। ਅਗਰ ਜ਼ਿਆਦਾ ਆਲੂ ਨੇ ਤੇ ਉਸ ਮੁਤਾਬਿਕ ਤੁਸੀਂ ਤੇਲ ਪਾ ਲੈਣਾ, ਠੀਕ ਹੈ ਜੀ। ਹੁਣ ਅੱਛੀ ਤਰ੍ਹਾਂ ਇਹਨੂੰ ਗਰਮ ਹੋਣ ਦੇਣਾ। ਹਾਂਜੀ, ਤੇਲ ਗਰਮ ਹੋ ਜਾਂਦਾ ਤੇ ਸਭ ਤੋਂ ਪਹਿਲਾਂ ਤੁਸੀਂ ਪਾਣਾ ਜੀਰਾ, ਘੱਟ ਤੋਂ ਘੱਟ ਛੋਟਾ ਇੱਕ ਚਮਚ ਜਿਹੜਾ ਹੁੰਦਾ ਉਹ ਪਾਣਾ। ਫਿਰ ਪਾਣੀ ਹੈ ਤੁਸੀਂ ਜਵੈਣ ਤੇ ਨਾਲ ਹੀ ਪਾ ਦੇਣੀ ਹੈ ਸੌਂਫ ਤੇ ਥੋੜੀ ਜਿਹੀ ਕੜੀ ਪੱਤਾ, ਠੀਕ ਹੈ ਜੀ। ਕੜੀ ਪੱਤੇ ਨੂੰ ਤੋੜ ਕੇ ਪਾਣਾ, ਛੋਟੇ ਛੋਟੇ ਕਰਕੇ। ਹਾਂਜੀ, ਇਹਨਾਂ ਨੂੰ ਅੱਛੀ ਤਰ੍ਹਾਂ ਭੁੰਨ ਲੈਣਾ, ਬਿਲਕੁਲ ਸਿਮ ਦੇ ਉੱਤੇ ਇਹਨਾਂ ਨੂੰ ਭੁੰਨਣਾ, ਜ਼ਿਆਦਾ ਤੇਜ਼ ਨਹੀਂ ਸੇਕ ਕਰਨਾ। ਬਸ ਜੀ, ਹੁਣ ਅਸੀਂ ਪਾ ਦਾਂਗੇ ਜਿਹੜੇ ਅਸੀਂ ਆਲੂ ਕੱਟ ਕੇ ਰੱਖੇ ਹੋਏ ਨੇ ਬਰੀਕ ਬਰੀਕ। ਸਭ ਤੋਂ ਪਹਿਲੇ ਅਸੀਂ ਆਲੂ ਪਾਣੇ ਨੇ। ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ। ਗੈਸ ਬਿਲਕੁਲ ਸਿਮ ਤੇ ਰੱਖਣੀ ਹੈ, ਤੇਜ਼ ਨਹੀਂ ਕਰਨਾ, ਸਲੋ ਬਿਲਕੁਲ। ਇਹ ਘੱਟ ਤੋਂ ਘੱਟ ਕਿਲੋ ਆਲੂ ਨੇ ਤੇ ਇਸ ਚੀਜ਼ਾਂ ਦੇ ਨਾਲ ਇੰਨੀ ਵਧੀਆ ਜਿਹੀ ਖੁਸ਼ਬੂ ਆਉਂਦੀ ਹੈ ਨਾ, ਸੌਂਫ, ਜੀਰਾ, ਜਵੈਣ ਦੀ ਔਰ ਕੜੀ ਪੱਤਾ ਦੀ। ਜਦੋਂ ਤੁਸੀਂ ਚਾਰੋਂ ਚੀਜ਼ਾਂ ਪਾਓਗੇ ਨਾ, ਬਹੁਤ ਹੀ ਵਧੀਆ ਖੁਸ਼ਬੂ ਆਏਗੀ ਘਰ ਦੇ ਵਿੱਚ ਔਰ ਸਬਜ਼ੀ ਵੀ ਬਹੁਤ ਵਧੀਆ ਬਣੇਗੀ। ਇਹ ਦੇਖੋ ਜੀ, ਭੁਰਜੀ ਬਣ ਰਹੀ ਹੈ ਸਾਡੀ ਆਲੂਆਂ ਦੀ ਅੱਜ। ਸਾਡੇ ਮੰਮੀ ਜਦੋਂ ਅਸੀਂ ਲੇਟ ਹੋ ਜਾਂਦੇ ਸੀ, ਸਾਡੇ ਮਦਰ ਨੇ ਕੀ ਕਰਨਾ, ਫਟਾਫਟ ਇਸ ਤਰ੍ਹਾਂ ਤਿੰਨ ਚਾਰ ਆਲੂ ਕੱਟਣੇ ਸਕੂਲ ਦੇ ਟਾਈਮ ਤੇ, ਤੇ ਟਿਫਿਨ ਵਿੱਚ ਸਾਨੂੰ ਇਸ ਤਰ੍ਹਾਂ ਹੀ ਆਲੂ ਪਾ ਕੇ ਦੇਣੇ। ਔਰ ਤੁਸੀਂ ਯਕੀਨ ਨਹੀਂ ਮੰਨੋਗੇ ਕਿ ਆਲੂ ਸਾਨੂੰ ਖਾਣ ਨੂੰ ਨਹੀਂ ਸੀ ਮਿਲਦੇ, ਇੰਨੇ ਟੇਸਟੀ ਬਣਦੇ ਸੀਗੇ ਨਾ। ਅਸੀਂ ਦੂਜੇ ਬੱਚਿਆਂ ਦੀ ਸਬਜ਼ੀ ਖਾਂਦੇ ਸੀ ਔਰ ਬੱਚੇ ਮੇਰੇ ਸਾਰੇ ਆਲੂ ਖਾ ਜਾਂਦੇ ਹੁੰਦੇ ਸੀ, ਇੰਨੇ ਵਧੀਆ ਬਣਦੇ ਸੀਗੇ ਆਲੂ। ਤੇ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ, ਬੱਚਿਆਂ ਨੂੰ ਟਿਫਿਨ ਵਿੱਚ ਦੇਣਾ ਔਰ ਬੱਚੇ ਦੇਖਣਾ ਕਿਤਨੇ ਖੁਸ਼ ਹੋਣਗੇ ਔਰ ਬਾਰ-ਬਾਰ ਤੁਹਾਡੇ ਕੋਲ ਡਿਮਾਂਡ ਕਰਨਗੇ। ਪਰੌਂਠੀ ਨਾਲ, ਪੂੜੀ ਨਾਲ, ਜਿਹਦੇ ਨਾਲ ਮਰਜ਼ੀ ਦਿਓ, ਬ੍ਰੈਡ ਨਾਲ ਵੀ ਤੁਸੀਂ ਦੇ ਸਕਦੇ ਹੋ ਆਲੂ, ਕਿਉਂਕਿ ਇਹਨਾਂ ਦੀ ਭੁਰਜੀ ਇੰਨੀ ਟੇਸਟੀ ਬਣਦੀ ਹੈ। ਹੁਣ ਜਿਹੜਾ ਅਸੀਂ ਸਮਾਨ ਕੱਟਿਆ ਹੋਇਆ ਹੈ, ਪਿਆਜ਼, ਟਮਾਟਰ ਤੇ ਹਰੀ ਮਿਰਚ ਵੀ ਨਾਲ ਹੀ ਪਾ ਦਾਂਗੇ। ਠੀਕ ਹੈ ਜੀ। ਅਜੇ ਅਸੀਂ ਹੋਰ ਮਸਾਲੇ ਬਿਲਕੁਲ ਨਹੀਂ ਪਾਣੇ, ਬਸ ਇਹਨੂੰ ਦੋ ਕੁ ਮਿੰਟ ਅਜੇ ਅਸੀਂ ਭੁੰਨਣਾ। ਕਰੰਚੀਪਨ ਜਿਹੜਾ ਇਹਦਾ ਬਰਕਰਾਰ ਰਹੇਗਾ। ਜੇ ਅਸੀਂ ਪਹਿਲੇ ਮਸਾਲੇ ਪਾ ਦਾਂਗੇ ਨਾ, ਤੇ ਫਿਰ ਉਹ ਜਿਹੜਾ ਕਰੰਚੀਪਨ ਹੁੰਦਾ ਨਾ ਟਮਾਟਰ ਪਿਆਜ਼ ਦਾ, ਉਹ ਖਤਮ ਹੋ ਜਾਂਦਾ। ਪਹਿਲੇ ਇਹਨੂੰ ਦੋ ਕੁ ਮਿੰਟ ਭੁੰਨਾਂਗੇ। ਠੀਕ ਹੈ ਜੀ, ਬਿਲਕੁਲ ਸਿਮ ਤੇ ਭੁੰਨੀ ਚਲੋ ਔਰ ਮਿਕਸ ਕਰ ਦਿਓ ਇਹਨੂੰ ਅੱਛੀ ਤਰ੍ਹਾਂ। ਤੇ ਦੋ ਮਿੰਟ ਇਹਨੂੰ ਚਾਹੇ ਢੱਕਣ ਦੇ ਕੇ ਭੁੰਨ ਲਓ, ਚਾਹੇ ਤੁਸੀਂ ਇੰਝ ਹੀ ਓਪਨ ਰਹਿਣ ਦਿਓ, ਤੁਹਾਡੀ ਮਰਜ਼ੀ ਹੈ। ਠੀਕ ਹੈ ਜੀ। ਹਾਂਜੀ, ਸਿਰਫ ਦੋ ਮਿੰਟ ਵਾਸਤੇ ਤੁਸੀਂ ਇਹਨੂੰ ਢੱਕ ਦੇਣਾ ਤੇ ਬਿਲਕੁਲ ਸਿਮ ਤੇ ਕਰ ਦੇਣੀ ਗੈਸ, ਬਿਲਕੁਲ ਤੇਜ਼ ਨਹੀਂ ਕਰਨਾ ਗੈਸ ਨੂੰ। ਅਗਰ ਤੁਸੀਂ ਤੇਜ਼ ਕਰੋਗੇ ਤੇ ਜਿਹੜੇ ਤੁਹਾਡੇ ਆਲੂ ਨੇ ਉਹ ਸੜ ਜਾਣਗੇ, ਕਿਉਂਕਿ ਅਸੀਂ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ। ਬਿਲਕੁਲ ਸਿੰਪਲ ਰੈਸਪੀ ਹੈ ਔਰ ਬਿਲਕੁਲ ਹੈਲਦੀ ਹੈ। ਔਰ ਇੱਕ ਵਾਰੀ ਬੱਚਿਆਂ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਬੱਚੇ ਬਹੁਤ ਹੀ ਖੁਸ਼ ਹੋਣਗੇ ਔਰ ਦੇਖਣਾ ਤੁਹਾਨੂੰ ਰੋਜ਼ ਇਹੀ ਡਿਮਾਂਡ ਕਰਨਗੇ ਕਿ ਮੰਮੀ ਹੋਰ ਸਬਜ਼ੀ ਰਹਿਣ ਦਿਓ, ਆਲੂ ਹੀ ਬਣਾ ਦਿਓ, ਆਲੂਆਂ ਦੀ ਭੁਰਜੀ ਬਣਾ ਕੇ ਸਾਨੂੰ ਦਿਓ। ਔਰ ਇੰਨੀ ਕੁ ਟੇਸਟੀ ਬਣਦੀ ਹੈ, ਤੁਸੀਂ ਖੁਦ ਹੀ ਦੇਖੋਗੇ ਕਿ ਵਾਕਈ ਬਹੁਤ ਹੀ ਵਧੀਆ ਚੀਜ਼ ਹੈ। ਤੇ ਹੁਣ ਅਸੀਂ ਦੋ ਮਿੰਟ ਵੇਟ ਕਰਦੇ ਹਾਂ ਉਨੀ ਦੇਰ ਇਹਨੂੰ ਫਰਾਈ ਕਰਕੇ। ਠੀਕ ਹੈ ਜੀ। ਹਾਂਜੀ, ਦੋ ਮਿੰਟ ਹੋ ਗਏ ਨੇ। ਹੁਣ ਅਸੀਂ ਢੱਕਣ ਉਤਾਰ ਕੇ ਤੇ ਇਹਦੇ ਵਿੱਚ ਪਾਵਾਂਗੇ ਮਸਾਲੇ। ਸਭ ਤੋਂ ਪਹਿਲੇ ਅਸੀਂ ਪਾਣੀ ਹੈ ਦੇਗੀ ਮਿਰਚ, ਜਿੰਨੀ ਕੁ ਤੁਸੀਂ ਲਾਈਕ ਕਰਦੇ ਹੋ ਉਨੀ ਕੁ ਪਾ ਲਓ। ਉਸ ਤੋਂ ਬਾਅਦ ਪਾਵਾਂਗੇ ਹਲਦੀ। ਹੁਣ ਪਾਵਾਂਗੇ ਨਮਕ, ਲੋੜ ਮੁਤਾਬਿਕ ਨਮਕ ਪਾਣਾ। ਸੁੱਕਾ ਧਨੀਆ, ਗਰਮ ਮਸਾਲਾ। ਤੁਸੀਂ ਗਰਮ ਮਸਾਲਾ ਐਂਡ ਤੇ ਵੀ ਪਾ ਸਕਦੇ ਹੋ, ਨਹੀਂ ਤਾਂ ਪਹਿਲੇ ਥੋੜਾ ਪਾ ਲਓ, ਚਾਹੇ ਬਾਅਦ ਚ ਜ਼ਿਆਦਾ ਪਾ ਲੈਣਾ। ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਏਗਾ ਹੁਣ ਅਨਾਰਦਾਨਾ ਪੀਸਿਆ ਹੋਇਆ, ਚਾਹੇ ਤੁਸੀਂ ਚਾਟ ਮਸਾਲਾ ਪਾ ਲਓ, ਚਾਹੇ ਤੁਸੀਂ ਅਨਾਰਦਾਨਾ ਪਾ ਲਓ, ਤੇ ਕਾਲੀ ਮਿਰਚ। ਠੀਕ ਹੈ ਜੀ। ਮਸਾਲੇ ਤੁਸੀਂ ਆਪਣੀ ਮਰਜ਼ੀ ਦੇ ਮੁਤਾਬਿਕ ਪਾਣੇ ਨੇ, ਜਿਸ ਤਰ੍ਹਾਂ ਦੇ ਸਪਾਈਸੀ ਬੱਚੇ ਖਾਂਦੇ ਨੇ ਉਸ ਤਰ੍ਹਾਂ ਦੇ ਪਾਓ। ਹੁਣ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਦੇਣਾ। ਹਲਕੇ ਹਲਕੇ ਹੱਥਾਂ ਨਾਲ ਉਹਨੂੰ ਮਿਕਸ ਕਰੋ।
ਹੋ ਗਿਆ।
ਹਾਂਜੀ, ਹਲਕੇ ਹਲਕੇ ਹੱਥਾਂ ਨਾਲ ਇਹਨੂੰ ਮਿਕਸ ਕਰਨਾ, ਜ਼ਿਆਦਾ ਨਹੀਂ ਮਾਰਨਾ ਚਾਕੂ। ਜਿਹੜੇ ਸਾਡੇ ਦੇਖੋ ਕਰਚੀ ਤੁਸੀਂ ਜ਼ਿਆਦਾ ਮਾਰੋਗੇ ਤੇ ਆਲੂ ਤੁਹਾਡੇ ਜਿਹੜੇ ਸਾਰੇ ਟੁੱਟ ਜਾਣਗੇ। ਤੇ ਅਸੀਂ ਬਣਾ ਰਹੇ ਹਾਂ ਭੁਰਜੀ। ਅੱਗੇ ਅਸੀਂ ਬਹੁਤ ਬਰੀਕ ਬਰੀਕ ਕੱਟੇ ਹੋਏ ਨੇ ਆਲੂ, ਤੇ ਇਹਨੂੰ ਇਸ ਤਰ੍ਹਾਂ ਹੀ ਰਹਿਣ ਦੇਣਾ। ਬਿਲਕੁਲ ਹਲਕੇ ਹਲਕੇ ਹੱਥਾਂ ਦੇ ਨਾਲ ਇਹਨੂੰ ਮਿਕਸ ਕਰ ਦੇਣਾ।
ਇਹ ਦੇਖੋ ਜੀ, ਸ਼ਕਲ ਦੇਖੋ ਆਲੂਆਂ ਦੀ ਕਿੰਨੀ ਵਧੀਆ ਬਣ ਗਈ ਹੈ। ਇਹ ਸਾਰੇ ਮਸਾਲੇ ਤੁਸੀਂ ਪਾਣੇ ਨੇ। ਚਾਟ ਮਸਾਲਾ ਵੀ ਪਾ ਸਕਦੇ ਹੋ, ਪਾਓ ਭਾਜੀ ਮਸਾਲਾ ਵੀ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਤੇ ਡਿਪੈਂਡ ਹੈ, ਤੁਸੀਂ ਜਿੰਨੇ ਮਰਜ਼ੀ ਟੇਸਟੀ ਇਹਨੂੰ ਬਣਾ ਲਓ। ਅਨਾਰਦਾਨੇ ਦਾ ਵੀ ਬਹੁਤ ਵਧੀਆ ਇਹਦਾ ਟੇਸਟ ਆਉਂਦਾ। ਹੁਣ ਅੱਛੀ ਤਰ੍ਹਾਂ ਮਿਕਸ ਹੋ ਗਏ ਨੇ। ਹੁਣ ਅਸੀਂ ਘੱਟ ਤੋਂ ਘੱਟ ਇਹਨੂੰ ਦੋ ਜਾਂ ਤਿੰਨ ਮਿੰਟ ਵਾਸਤੇ ਫਿਰ ਢੱਕ ਦਾਂਗੇ, ਕਿਉਂਕਿ ਸਾਡੇ ਜਿਹੜੇ ਆਲੂ ਨੇ ਅੱਧੇ ਪਚੱਧੇ ਗਲੇ ਹੋਏ ਨੇ। ਅਸੀਂ ਦੋ ਮਿੰਟ ਪਹਿਲੇ ਵੀ ਇਹਨੂੰ ਅੱਛੀ ਤਰ੍ਹਾਂ ਫਰਾਈ ਕੀਤਾ ਸੀਗਾ ਤੇ ਹੁਣ ਅਸੀਂ ਢੱਕਣ ਦੇ ਕੇ ਇਹਨੂੰ ਘੱਟ ਤੋਂ ਘੱਟ ਤਿੰਨ ਜਾਂ ਚਾਰ ਮਿੰਟ ਵਾਸਤੇ ਸਿਮ ਤੇ ਰੱਖਾਂਗੇ, ਜ਼ਿਆਦਾ ਤੇਜ਼ ਨਹੀਂ ਕਰਨਾ। ਤੇ ਕਿਉਂਕਿ ਜ਼ਿਆਦਾ ਤੁਸੀਂ ਸੇਕ ਕਰੋਗੇ, ਮੈਂ ਪਹਿਲੇ ਵੀ ਤੁਹਾਨੂੰ ਕਿਹਾ ਸੀ, ਅਸੀਂ ਇਹਦੇ ਵਿੱਚ ਪਾਣੀ ਬਿਲਕੁਲ ਨਹੀਂ ਯੂਜ਼ ਕਰ ਰਹੇ ਤੇ ਬਿਲਕੁਲ ਸਿਮ ਤੇ ਰੱਖਣੇ ਨੇ। ਅਗਰ ਅਸੀਂ ਜ਼ਿਆਦਾ ਤੇਜ਼ ਕਰਾਂਗੇ ਤੇ ਸਾਡੇ ਆਲੂ ਸੜ ਜਾਣਗੇ ਤੇ ਮਜ਼ਾ ਕਿਰਕਰਾ ਹੋ ਜਾਏਗਾ, ਕਿਉਂਕਿ ਇੰਨੀ ਮਿਹਨਤ ਨਾਲ ਤੁਸੀਂ ਚੀਜ਼ਾਂ ਬਣਾਉਂਦੇ ਹੋ ਤੇ ਥੋੜਾ ਜਿਹਾ ਉਹਦਾ ਵੀ ਧਿਆਨ ਰੱਖਣਾ ਚਾਹੀਦਾ ਕਿ ਅਸੀਂ ਕਿਸ ਵੇ ਨਾਲ ਬਣਾਉਣਾ। ਠੀਕ ਹੈ ਜੀ। ਬਣਾਏ ਤਾਂ ਤੁਸੀਂ ਭੁਰਜੀ ਬਹੁਤ ਵਾਰੀ ਹੋਣੀ ਹੈ, ਪਰ ਇਸ ਵੇ ਨਾਲ ਮੇਰੇ ਹਿਸਾਬ ਨਾਲ ਬਣਾ ਕੇ ਅੱਜ ਦੇਖਣਾ ਕਿ ਕਿੰਨੀ ਵਧੀਆ ਬਣਦੀ ਹੈ। ਕਈ ਵਾਰੀ ਘਰਾਂ 'ਚ ਸਬਜ਼ੀ ਨਹੀਂ ਹੁੰਦੀ, ਦਾਲ ਤੇ ਵੀ ਦਿਲ ਨਹੀਂ ਕਰਦਾ ਤੇ ਅਸੀਂ ਇਹ ਭੁਰਜੀ ਬਣਾ ਲੈਂਦੇ ਹਾਂ, ਨਾਲ ਰਾਇਤਾ ਪਾ ਲਓ ਆਲੂ ਦਾ ਤੇ ਬੜਾ ਹੀ ਮਜ਼ਾ ਆਉਂਦਾ ਖਾ ਕੇ। ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ, ਠੀਕ ਹੈ ਜੀ। ਹੁਣ ਇਹ ਭੁਰਜੀ ਬਣਦੀ ਹੈ ਤੇ ਮੈਂ ਤੁਹਾਨੂੰ ਨਿਕਾਲ ਕੇ ਦਿਖਾਉਂਦੀ ਹਾਂ ਪਲੇਟ 'ਚ ਕਿ ਕਿਸ ਤਰ੍ਹਾਂ ਦੀ ਵਧੀਆ ਭੁਰਜੀ ਬਣ ਰਹੀ ਹੈ। ਚਲੋ ਜੀ, ਹੁਣ ਚੈੱਕ ਕਰਦੇ ਹਾਂ ਕਿ ਆਲੂ ਸਾਡੇ ਕਿਸ ਤਰ੍ਹਾਂ ਦੇ ਬਣੇ ਨੇ। ਇਹ ਦੇਖੋ ਜੀ, ਨੋਨ ਸਟਿਕ ਦੇ ਵਿੱਚ ਤੇ ਬਹੁਤ ਹੀ ਵਧੀਆ ਬਣ ਜਾਂਦੇ ਨੇ। ਅਗਰ ਤੁਹਾਡੇ ਕੋਲ ਨੋਨ ਸਟਿਕ ਤੁਸੀਂ ਨਹੀਂ ਉਹਦੇ 'ਚ ਬਣਾ ਰਹੇ ਤੇ ਤੁਸੀਂ ਦੂਜੇ 'ਚ ਵੀ ਬਣਾ ਸਕਦੇ ਹੋ, ਪਰ ਪਾਣੀ ਬਿਲਕੁਲ ਨਹੀਂ ਯੂਜ਼ ਕਰਨਾ। ਆਲੂ ਦੇਖੋ ਬਿਲਕੁਲ ਹੀ ਸੀਰਾ ਹੋ ਗਏ ਨੇ। ਇਹ ਦੇਖੋ ਜੀ, ਹੱਥ ਨਾਲ ਵੀ ਟੁੱਟਦੇ ਪਏ। ਔਰ ਹੁਣ ਅਸੀਂ ਕੀ ਕਰਾਂਗੇ, ਪਾਓ ਭਾਜੀ ਮਸਾਲਾ, ਚਾਟ ਮਸਾਲਾ, ਤੁਸੀਂ ਕੋਈ ਵੀ ਮਸਾਲਾ ਲੈ ਸਕਦੇ ਹੋ ਚਟਪਟਾ, ਜਿਹੜਾ ਕਿ ਇਹਦੇ ਉੱਤੇ ਪਾ ਦੇਣਾ ਐਂਡ ਦੇ ਉੱਤੇ, ਠੀਕ ਹੈ ਜੀ। ਅੱਧਾ ਕੁ ਚਮਚ ਪਾ ਦੇਣਾ, ਪੂਰਾ ਚਮਚ ਪਾਓ, ਤੁਹਾਡੀ ਮਰਜ਼ੀ ਹੈ। ਚਟਪਟਾ ਤੁਸੀਂ ਕਿੰਨਾ ਖਾਣਾ ਚਾਹੁੰਦੇ ਹੋ ਉਸ ਮੁਤਾਬਿਕ ਤੁਸੀਂ ਪਾ ਸਕਦੇ ਹੋ। ਔਰ ਮਿਕਸ ਕਰ ਦਿਓ ਅੱਛੀ ਤਰ੍ਹਾਂ। ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਭੁਰਜੀ ਦੇ ਵਿੱਚੋਂ, ਆਲੂਆਂ ਦੀ ਭੁਰਜੀ ਹੈ, ਦੇਖੋ ਕਿੰਨੀ ਵਧੀਆ ਬਣੀ ਹੈ। ਆਲੂ ਨੂੰ ਫੇਹਣਾ ਨਹੀਂ ਬਿਲਕੁਲ, ਧਿਆਨ ਰੱਖਣਾ, ਬਸ ਹਲਕਾ ਹਲਕਾ ਇਹਨੂੰ ਮਿਕਸ ਕਰਨਾ। ਜ਼ਿਆਦਾ ਤੁਸੀਂ ਕਰੋਗੇ ਤੇਜ਼ੀ ਦੇ ਨਾਲ, ਇੱਕ ਪੌਣੀ ਲੈਣੀ ਹੈ ਤੁਸੀਂ, ਕੜਛੀ ਨਹੀਂ ਲੈਣੀ, ਇਸ ਤਰ੍ਹਾਂ ਦੀ ਜਾਲੀ ਵਾਲੀ ਪੌਣੀ ਲੈਣੀ ਹੈ। ਔਰ ਉਹਦੇ ਨਾਲ ਜਿਹੜੀ ਕੜਛੀ ਹੁੰਦੀ ਹੈ ਨਾ, ਉਹਦੇ ਨਾਲ ਟੁੱਟ ਜਾਂਦੇ ਨੇ ਜਲਦੀ ਆਲੂ, ਕਿਉਂਕਿ ਗਲੇ ਹੁੰਦੇ ਨੇ ਬਿਲਕੁਲ ਤੇ ਗਲਨੇ ਵੀ ਜ਼ਰੂਰੀ ਨੇ। ਕੱਚੇ ਕੱਚੇ ਤੇ ਆਲੂ ਵੈਸੇ ਵੀ ਨਹੀਂ ਸਵਾਦ ਲੱਗਦੇ। ਤੇ ਇਹਨੂੰ ਹਲਕੇ ਹਲਕੇ ਹੱਥਾਂ ਨਾਲ ਇਸ ਤਰ੍ਹਾਂ ਮਿਕਸ ਕਰ ਦੇਣਾ। ਤੁਹਾਡੀ ਹੋ ਗਈ ਆਲੂਆਂ ਦੀ ਭੁਰਜੀ ਤਿਆਰ। ਹੁਣ ਮੈਂ ਤੁਹਾਨੂੰ ਪਲੇਟ 'ਚ ਪਾ ਕੇ ਦਿਖਾਉਂਦੀ ਹਾਂ ਕਿ ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਠੀਕ ਹੈ ਜੀ। ਧਨੀਆ ਤੁਸੀਂ ਖੂਬ ਸਾਰਾ ਉੱਤੇ ਪਾ ਲਓ ਅਗਰ ਹੈਗਾ ਤੇ। ਮੇਰੇ ਕੋਲ ਥੋੜਾ ਜਿਹਾ ਸੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਪਾ ਕੇ, ਬਟ ਜਿੰਨਾ ਧਨੀਆ ਪਾਓਗੇ ਉਨਾ ਜ਼ਿਆਦਾ ਟੇਸਟੀ ਬਣੇਗਾ।
ਹੁਣ ਮੈਂ ਪਲੇਟਿੰਗ ਕਰਕੇ ਤੁਹਾਨੂੰ ਦਿਖਾਉਂਦੀ ਹਾਂ। ਹਾਂਜੀ, ਅਸੀਂ ਗੈਸ ਬੰਦ ਕਰ ਦਿੱਤੀ ਹੈ। ਹੁਣ ਉੱਪਰੋਂ ਢੱਕ ਦਿਓ। ਜਿਹੜਾ ਥੋੜ੍ਹਾ ਬਹੁਤਾ ਕਸਰ ਰਹਿ ਜਾਏਗੀ, ਉਹ ਸਟੀਮ ਨਾਲ ਸੈੱਟ ਹੋ ਜਾਣਗੇ। ਠੀਕ ਹੈ ਜੀ। ਹੁਣ ਮੈਂ ਪਲੇਟ ਵਿੱਚ ਪਾ ਰਹੀ ਹਾਂ ਆਲੂ ਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਦੇਖੋ ਜੀ, ਮੈਂ ਪਲੇਟ 'ਚ ਪਾ ਕੇ ਤੁਹਾਨੂੰ ਦਿਖਾ ਰਹੀ ਹਾਂ ਆਲੂ। ਇਹ ਦੇਖੋ ਕਿੰਨੇ ਵਧੀਆ ਬਣੇ ਨੇ ਔਰ ਇੰਨੀ ਵਧੀਆ ਇਹਦੇ 'ਚੋਂ ਖੁਸ਼ਬੂ ਆ ਰਹੀ ਹੈ ਨਾ, ਬੱਚੇ ਇੰਨੇ ਪਸੰਦ ਕਰਦੇ ਨੇ। ਪੂੜੀ ਨਾਲ ਤਾਂ ਹੋਰ ਵੀ ਮਜ਼ਾ ਆਉਂਦਾ ਖਾਣ ਤੇ। ਪਰੌਂਠੀ ਹੋਵੇ, ਪੂੜੀ ਹੋਵੇ, ਫੁਲਕਾ ਹੋਵੇ, ਚਾਵਲ ਹੋਣ, ਬਹੁਤ ਹੀ ਮਜ਼ਾ ਆਉਂਦਾ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਕੇ ਦੇਖਣਾ ਔਰ ਬਿਲਕੁਲ ਸਿੰਪਲ ਰੈਸਪੀ ਹੈ, ਕੋਈ ਇਹਦੇ 'ਚ ਤੁਹਾਨੂੰ ਤੜਕੇ ਨਹੀਂ ਲਾਣੇ ਪੈਣੇ। ਅਗਰ ਤੁਸੀਂ ਸਾਰਾ ਸਮਾਨ ਪਹਿਲੇ ਵੀ ਸੁੱਟ ਦਿਓ ਇੱਕੋ ਵਾਰੀ ਤੇ ਤਾਂ ਵੀ ਕੋਈ ਦਿੱਕਤ ਨਹੀਂ। ਨਮਕ, ਮਿਰਚ, ਮਸਾਲੇ ਸਾਰਾ ਕੁਝ ਪਹਿਲੇ ਹੀ ਪਾ ਸਕਦੇ ਹੋ ਔਰ ਜੋ ਪਿਆਜ਼, ਟਮਾਟਰ ਨੇ, ਉਹ ਵੀ ਤੁਸੀਂ ਨਾਲ ਹੀ ਸੁੱਟ ਸਕਦੇ ਹੋ। ਕੋਈ ਐਸੀ ਦਿੱਕਤ ਵਾਲੀ ਗੱਲ ਨਹੀਂ। ਇਸ ਤਰ੍ਹਾਂ ਹੀ ਬਣੇਗੀ, ਸੇਮ ਇਸ ਤਰ੍ਹਾਂ ਹੀ ਬਣੇਗੀ। ਇੱਕ ਵਾਰੀ ਜ਼ਰੂਰ ਮੇਰੇ ਰੈਸਪੀ ਨੂੰ ਟਰਾਈ ਕਰਕੇ ਦੇਖਣਾ। ਠੀਕ ਹੈ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।